ਬਹੁਤ ਸ਼ਤੀਰ ਵਾਲੇ ਦਾ ਕੈਪਟਨ ਆ ਜੀ ਟਾਪ। ਵੱਡਾ ਧੰਨਵਾਦ ਹੈ ਨੀਰ ਇਲੈਵਨ ਦੀ ਜਿਹੜੀ team second runner up team ਅੱਜ ਦੇ ਦਿਨ ਦੀ। ਤਾੜੀ ਮਾਰੋ ਵੀ ਸਾਰੀ ਟੀਮ ਦੇ ਲਈ ਜ਼ੋਰਦਾਰ। ਤਾੜੀ ਮਾਰੋ ਜੀ ਜ਼ੋਰਦਾਰ।
ਅੱਛਾ ਅੱਛਾ। ਆਗੇ ਬੈਠ ਜਾਓ ਆਦਾ।
ਥੱਲੋਂ ਖਿੱਚ ਲਓ ਫੋਟੋ, ਥੱਲੋਂ ਸਹੀ।
ਭਾਈ, ਸਾਨੂੰ ਵੀ ਖਿੱਚ ਦਿਓ ਇੱਕ ਫੋਟੋ ਭਾਈ ਯਾਰ, ਇੱਕ ਫੋਨ ਲਈਓ ਯਾਰ, ਖਿੱਚ ਕੇ ਦੇਈਓ ਪਹਿਲੇ ਨੂੰ।
ਗੋਰੇ, ਫੋਨ ਦੇ ਯਾਰ ਤੇਰਾ।
ਫੋਨ ਦੇਈਓ ਯਾਰ।
ਹਾਂ, ਇਹ ਰਿਹਾ।
ਹਾਂ ਹਾਂ ਹਾਂ। ਠੀਕ ਠੀਕ ਹੈ।
ਫਿਰ ਸਕੂਲ
ਨਹੀਂ, ਮਤਲਬ ਕਿੱਥੇ ਗਿਆ ਬਾਈ ਲਾਈਵ ਬਣਾ ਸਿਲੈਕਸ਼ਨ ਹੋ ਗਿਆ, ਹੋ ਗਿਆ, ਪਤਾ ਲੱਗ ਗਿਆ।
ਚਲੋ, ਤੁਹਾਨੂੰ ਡਬਲ ਵਧਾਈਆਂ ਹੋਣ।
ਵੈਸੇ ਹੀ ਹੈ ਨਾ।
ਆ ਜਾਓ ਮਾਂਡਾ, ਸਾਰਾ ਇਕੱਠੇ ਆ ਜਾਓ।
ਮੈਡਲ ਲਿਓ ਮੰਡਾ ਤੇ ਦੂਰ ਤੇ ਖੜੇ ਹੋ।
ਤੁਹਾਡੀ ਵੀ ਬਹੁਤ ਸਪੋਰਟ ਹੈ, ਤੁਸੀਂ ਬਾਲਾ ਲੈ ਕੇ ਆਉਂਦੇ ਹੋ ਸਾਰਾ ਦਿਨ।
ਇੰਨਾ ਉਹਦੇ ਕੇ ਡੱਬ ਦੇ ਕੋਈ। ਆ ਜਾਓ ਮੰਡਾ ਸਾਰਾ, ਆ ਜਾਓ ਰਾਹੁਲ।
ਲੈ।
ਸੁੱਖਾ, ਆ ਜਾ ਮੰਡਾ ਯਾਰ। ਹਸਤੇ ਹੈਗੇ।
ਆ ਰਾਜੂ, ਵਧੀਆ ਸਾਥ ਦਿਆ ਥੋੜਾ।
ਆ ਜਾਓ, ਆ ਜਾਓ।
ਆ ਜਾ, ਆ ਜਾ।
ਆਓ।
ਆਜੋ ਕਾਕਾ, ਨੀਚੇ ਬੈਠ ਜੀ।
ਮੈਂ ਵੇਖਦਾ।
ਮੈਡਮ, ਇੱਧਰਲੇ ਪਾਸੇ ਆ ਜਾਓ ਜੀ ਤੁਸੀਂ। ਬਸ ਇੱਕ ਮਿੰਟ,
ਉਧਰ ਏਅਰ ਡ੍ਰੌਪ ਕਰਾ ਲਾਂਗੇ।
ਲਓ ਜੀ, ਹੁਣ ਆਪਾਂ ਬੈਟ ਦੱਸਦੇ ਹਾਂ।
ਉਧਰ ਵੇਖ ਲਾ, ਉਧਰ ਏਅਰ ਡ੍ਰੌਪ ਕਰਾ ਲਈ।
ਕੀ ਨੀਰਵ ਇਲੈਵਨ ਬੈਸਟ ਬੱਲੇਬਾਜ਼ ਤੀਰ ਵਾਲਾ। ਤਾੜੀ ਮਾਰੋ ਜੀ ਦੋਨਾਂ ਟੀਮਾਂ ਦੇ ਲਈ ਜ਼ੋਰ। ਬਾਹਰ ਵਾਲਾ ਵਿਸ਼ਾਲ, ਵੱਡਾ ਧੰਨਵਾਦ ਹੈ ਨੂੰ, ਵੱਡੀਆਂ ਮੁਬਾਰਕਾਂ। ਲੈ ਵੀ ਜੀ ਖਿਡਾਰੀ ਹੈ, ਬਹੁਤ ਵੱਡਾ ਅਸੀਂ ਧੰਨਵਾਦ ਕਰਦੇ ਹਾਂ। ਹੁਣ ਜਿਹੜੇ ਵਿਸ਼ੇਸ਼ ਸਨਸੀ ਚੱਲੀ ਆਪਾਂ ਜਿਹੜੀ ਸਨਮਾਨ ਜਿਹੜੇ ਕਰਵਾਉਂਦੇ ਜਾਵਾਂਗੇ।
ਵਾਲੇ।
ਜ਼ੋਰਦਾਰ ਦਾ ਧੰਨਵਾਦ ਕਰਦੇ ਹਾਂ। ਲੂਥਰਾ ਜੀ ਦਾ ਕੀਤਾ ਜਾ ਰਿਹਾ ਹੈ। ਤਾੜੀ ਮਾਰਨ ਦੇ ਉੱਪਰ ਬਹੁਤ ਵੱਡੇ ਸਹਿਯੋਗ ਨੇ ਔਰ ਸਾਡੇ ਸਤਿਕਾਰਯੋਗ ਨੇ। ਔਰ ਇਸ ਇਲਾਕੇ ਲਈ ਲੈਦਰ ਬੜੀ ਟੌਪ ਦੀ ਖੇਡੀ ਹੈ। ਸ਼ੋਅ ਮੈਚ ਹੋਇਆ ਤੇ ਬਵੰਜਾ ਰਨ ਸਰਪੰਚ ਸਾਹਿਬ ਜੀ ਨੇ ਮਾਰੇ ਹੈ। ਆਓ ਜੀ, ਸਾਡੇ ਸਤਿਕਾਰਯੋਗ ਅੰਕਲ ਜੀ, ਆਓ ਜੀ। ਮੋਹਿਤ ਸਵਾਮੀ ਹੋ ਜੋ ਵੀਰਾਂ ਦੇ ਵੱਡੇ ਸਹਿਯੋਗ ਨੇ ਟੀਮ ਦੇ।
ਚੰਦਰ ਸੇਨ।
ਤਾੜੀ ਮਾਰੋ ਯਾਰ ਖਿਡਾਰੀਆਂ ਦੇ ਲਈ ਜ਼ੋਰਦਾਰ।
ਚੰਦਰ ਸੇਨ।
ਇਸ ਇਲਾਕੇ ਲਈ ਬਹੁਤ ਵੀਰ ਹੈ ਸਾਡਾ ਉਹਨਾਂ ਦੇ। ਆਓ ਜੀ, ਮਾਰੋ ਯਾਰ ਜ਼ੋਰਦਾਰ। ਹੈ ਜੀ ਦਾ ਰਾਮੂ ਬਈ ਯਾਰ ਇੱਕ ਤਾਂ ਸਾਡੇ ਨਰੇਸ਼ ਜੀ, ਆਓ ਜਣਾ ਜੀ, ਜੀਜਾ ਜੀ, ਖਿਡਾਰੀ ਵੀਰਾਂ ਦਾ ਪਿੰਡ ਦੇ ਜਿੰਨੇ ਵੀ ਜ਼ੋਰਦਾਰ ਇਹਨਾਂ ਦੀ ਚੰਗੀ ਸੋਚ।